ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਉਹ ਪਵਿੱਤਰ ਇਤਿਹਾਸਕ ਸਥਾਨ ਜੋ ਪਰਉਪਕਾਰ ਵਾਲਾ ਵੀ ਹੈ, ਔਗਣ ਕੱਟਣ ਵਾਲਾ ਹੈ, ਦੁੱਖ ਕਲੇਸ਼ ਵੀ ਕੱਟੇ ਜਾਂਦੇ ਹਨ ਅਤੇ ਇੱਥੇ ਮੁਕਤੀ ਦੀ ਦਾਤ ਵੀ ਮਿਲਦੀ ਹੈ। ਇਹ ਉਹ ਇਤਿਹਾਸਕ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਕਲਗੀਧਰ ਪਾਤਸ਼ਾਹ ਜੀ ਨੇ ਆਖਰੀ ਵਾਰ ਜੰਗ ਦੇ ਵਿੱਚ ਤੀਰਾਂ ਦੀ ਵਰਖਾ ਕੀਤੀ ਹੈ। ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਗੁਰੂ ਪਾਤਸ਼ਾਹ ਜੀ ਆਪਣੇ ਪਿਆਰਿਆਂ ਦੇ ਔਗਣ ਕੱਟ ਕੇ ਮੁਕਤੀ ਦੀ ਦਾਤ ਬਖਸ਼ ਦਿੰਦੇ ਹਨ। ਕਿਹੜਾ ਹੈ ਇਹ ਇਤਿਹਾਸਕ ਸਥਾਨ ਤੇ ਤੁਸੀਂ ਕਿਵੇਂ ਦਰਸ਼ਨ ਕਰ ਸਕਦੇ ਹੋ? ਜੁੜੇ ਰਹੋ sarwan Singh nirwair khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਅਤੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹੋਏ ਤੇ ਲੜੀਵਾਰ ਰੂਪ ਦੇ ਵਿੱਚ ਅਸੀਂ ਆਪ ਜੀ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਜੀ ਦੇ ਸਾਰੇ ਇਤਿਹਾਸਕ ਗੁਰਦੁਆਰੇ ਸਾਂਝ ਕਰ ਰਹੇ ਹਾਂ ਤੇ ਉੱਥੋਂ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਉਸ ਜਗ੍ਹਾ ਦੇ ਉੱਤੇ ਜਿਸ ਜਗ੍ਹਾ ਨੂੰ ਮਾਣ ਪ੍ਰਾਪਤ ਹੈ ਮੁਕਤੀ ਦੀ ਧਰਤੀ ਦਾ। ਇਹ ਹੈ ਮੇਨ ਗੁਰਦੁਆਰਾ ਸਾਹਿਬ, ਜਿਸ ਨੂੰ ਪੁਰਾਤਨ ਸਮੇਂ ਵਿੱਚ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ। ਧੰਨ guru gobind singh ਸਾਹਿਬ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮੁਸ਼ਕਲ ਸਮੇਂ ਦੇ ਵਿੱਚ ਜਦੋਂ ਗੁਰੂ ਕੇ ਸਿੱਖ ਗੁਰੂ ਸਾਹਿਬ ਜੀ ਨੂੰ ਬਦਾਵਾ ਦੇ ਕੇ ਗਏ ਤਾਂ ਘਰ ਪਰਤੇ, ਤਾਂ ਘਰ ਪਰਤਦਿਆਂ ਸਾਰ ਹੀ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਧੁਤਕਾਰਿਆ, ਫਿਟਕਾਰਾਂ ਪਾਈਆਂ ਤੇ ਉਹਨਾਂ ਨੂੰ ਬਹੁਤ ਨਮੋਸ਼ੀ ਹੋਈ। ਉੱਥੇ ਮਾਈ ਭਾਗੋ ਸੀ ਤੇ ਮਾਈ ਭਾਗੋ ਦੀ ਅਗਵਾਈ ਹੇਠ ਉਹ ਫਿਰ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਕੇ ਗੁਰੂ ਸਾਹਿਬ ਜੀ ਕੋਲੋਂ ਆਪਣੀ ਭੁੱਲ ਬਖਸ਼ਾਉਣ ਵਾਸਤੇ ਗੁਰੂ ਸਾਹਿਬ ਜੀ ਨੂੰ ਮਿਲਣ ਵਾਸਤੇ ਦੱਖਣ ਵੱਲ ਨੂੰ ਤੁਰ ਪੈਂਦੇ ਹਨ। ਵਜ਼ੀਰ ਖਾਨ ਦੀ ਕਰਾਰੀ ਹਾਰ ਹੋਣ ਕਰਕੇ ਉਹਨੂੰ ਖੁੰਦਕ ਸੀ ਤੇ ਕਲਗੀਧਰ ਪਾਤਸ਼ਾਹ ਦੇ ਪਿੱਛੇ ਪਿੱਛੇ ਉਸਨੇ ਫੌਜਾਂ ਦਾ ਜਥਾ ਭੇਜਿਆ ਤਾਂ ਕਿ ਗੁਰੂ ਸਾਹਿਬ ਜੀ ਨੂੰ ਮਾਰ ਸਕਣ। ਇੱਧਰ ਗੁਰੂ ਕੇ ਪਿਆਰੇ ਇੱਕ ਢਾਬ ਦੇ ਕਿਨਾਰੇ ਦੇ ਉੱਤੇ ਆ ਕੇ ਆਪਣਾ ਪੜਾਅ ਲਗਾਉਂਦੇ ਹਨ। ਆਸ-ਪਾਸ ਸੰਘਣਾ ਜੰਗਲ ਹੈ ਤੇ ਇਹਨਾਂ ਨੂੰ ਨਹੀਂ ਸੀ ਪਤਾ ਵੀ ਕਲਗੀਧਰ ਪਾਤਸ਼ਾਹ ਵੀ ਦੂਸਰੇ ਕਿਨਾਰੇ ਤੇ ਬੈਠੇ ਹਨ। ਉੱਧਰੋਂ ਵਜ਼ੀਰ ਖਾਨ ਦੀ ਭੇਜੀ ਹੋਈ ਫੌਜ ਅਚਨਚੇਤ ਹਮਲਾ ਕਰ ਦਿੰਦੀ ਹੈ। ਇਸ ਖਿਦਰਾਣੇ ਦੀ ਢਾਬ ਦੇ ਕੰਢੇ ਤੇ ਇੱਕ ਭਿਆਨਕ ਜੰਗ ਹੁੰਦੀ ਹੈ। ਇਹ ਉਹ ਜੰਗ ਹੁੰਦੀ ਹੈ ਜਿਸ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਉੱਚੀ ਟਿੱਬੀ ਤੋਂ ਜੰਗ ਹੁੰਦੀ ਦੇਖ ਕੇ ਆਪਣੇ ਸਿੱਖਾਂ ਦੀ ਸਹਾਇਤਾ ਕਰਦੇ ਹੋਏ ਤੀਰਾਂ ਦੀ ਵਰਖਾ ਕੀਤੀ ਸੀ, ਜੋ ਕਿ ਆਪ ਇਤਿਹਾਸਕ ਗੁਰਦੁਆਰਾ ਪਹਿਲੇ ਦਰਸ਼ਨ ਕਰ ਚੁੱਕੇ ਹੋ। ਧੰਨ guru gobind singh ਸਾਹਿਬ ਮਹਾਰਾਜ ਅੱਖੀਂ ਡਿੱਠਾ ਹਾਲ ਦੇਖਦੇ ਹਨ ਜੰਗ ਦਾ ਤੇ ਉੱਥੋਂ ਆਪਣੇ ਸਿੱਖਾਂ ਦੀ ਸਹਾਇਤਾ ਕਰਦੇ ਹੋਏ ਤੀਰਾਂ ਦੀ ਵਰਖਾ ਕਰਦੇ ਹਨ। ਜੰਗ ਬਹੁਤ ਭਿਆਨਕ ਸੀ, ਤਕਰੀਬਨ ਸਾਰੇ ਸਿੱਖ ਸ਼ਹੀਦ ਹੋ ਜਾਂਦੇ ਹਨ, ਮਾਈ ਭਾਗੋ ਵੀ ਫੱਟੜ ਹੋ ਜਾਂਦੇ ਹਨ। ਜਦ ਜੰਗ ਸਮਾਪਤ ਹੋ ਜਾਂਦੀ ਹੈ, ਮੁਗਲਾਂ ਦੀ ਦੁਬਾਰਾ ਹਾਰ ਹੁੰਦੀ ਹੈ, ਤਾਂ ਗੁਰੂ ਪਾਤਸ਼ਾਹ ਜੀ ਆਪਣੇ ਪਿਆਰਿਆਂ ਨੂੰ ਮਿਲਣ ਵਾਸਤੇ ਉਸ ਟਿੱਬੀ ਤੋਂ ਉਤਰਦੇ ਹਨ ਤੇ ਘੋੜੇ ਤੇ ਸਵਾਰ ਹੋ ਕੇ ਆਪਣੇ ਪਿਆਰਿਆਂ ਨੂੰ ਮਿਲਣ ਵਾਸਤੇ ਇਸ ਜਗ੍ਹਾ ਦੇ ਉੱਤੇ ਆਉਂਦੇ ਹਨ।
ਜਿਸ ਜਗ੍ਹਾ ਤੋਂ ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਹੁੰਦੇ ਹਨ ਤੇ ਘੋੜੇ ਤੇ ਸਵਾਰ ਹੋਣ ਵਾਸਤੇ ਉਹਨਾਂ ਦੀ ਰਕਾਬ ਟੁੱਟ ਜਾਂਦੀ ਹੈ। ਗੁਰਦੁਆਰਾ ਰਕਾਬਸਰ ਵੀ ਤੁਸੀਂ ਆਪ ਜੀ ਨੇ ਦਰਸ਼ਨ ਕੀਤਾ ਹੈ ਅਤੇ ਉੱਥੇ ਪਈ ਹੋਈ ਰਕਾਬ ਤੇ ਵੀ ਆਪ ਜੀ ਨੂੰ ਦਰਸ਼ਨ ਕਰਵਾਏ ਹਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਘੋੜੇ ਤੇ ਸਵਾਰ ਹੋ ਕੇ ਮੈਦਾਨੇ ਜੰਗ ਵਿੱਚ ਇਸ ਜਗ੍ਹਾ ਦੇ ਉੱਤੇ ਆਉਂਦੇ ਹਨ। ਇਸ ਖਿਦਰਾਣੇ ਦੀ ਢਾਬ ਦੇ ਕਿਨਾਰੇ ਦੇ ਉੱਤੇ ਲੋਥਾਂ ਹੀ ਲੋਥਾਂ ਖਿਲਰੀਆਂ ਪਈਆਂ ਹਨ। ਕਲਗੀਧਰ ਪਾਤਸ਼ਾਹ ਜੀ ਇੱਕ ਦਰਖਤ ਦੇ ਨਾਲ ਆਪਣਾ ਘੋੜਾ ਬੰਨ੍ਹਦੇ ਹਨ, ਜੋ ਕਿ ਦਰਖਤ ਇਸ ਜਗ੍ਹਾ ਦੇ ਉੱਤੇ ਹੂਬਹੂ ਉਸੇ ਤਰ੍ਹਾਂ ਮੌਜੂਦ ਹੈ। ਗੁਰੂ ਸਾਹਿਬ ਜੀ ਆਪਣੇ ਪਿਆਰਿਆਂ ਨੂੰ, ਫੱਟੜ ਹੋਏ ਸਿੰਘਾਂ ਨੂੰ ਅਤੇ ਸ਼ਹੀਦ ਹੋਏ ਸਿੰਘਾਂ ਦੇ ਮੂੰਹਾਂ ਤੇ ਹੱਥ ਫੇਰਦੇ ਹਨ, ਦੁਲਾਰਦੇ ਹਨ ਅਤੇ ਕਈ ਕਈ ਨਵਾਜ਼ਾਂ ਦੇ ਨਾਲ ਨਵਾਜਦੇ ਹਨ। ਇਹ ਮੇਰਾ ਚਾਲੀ ਸਿੰਘੀਆ ਹੈ, ਇਹ ਮੇਰਾ ਸੌ ਸਿੰਘੀਆ ਹੈ, ਇਹ ਮੇਰਾ ਹਜ਼ਾਰ ਸਿੰਘੀਆ ਹੈ। ਇਸ ਤਰੀਕੇ ਨਾਲ ਜਿਹੜਾ ਸਿੰਘ ਜਿਸ ਜਿਸ ਤਰੀਕੇ ਨਾਲ ਲੜਿਆ, ਜਿਸ ਬਹਾਦਰੀ ਨਾਲ ਲੜਿਆ, ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਨਾਮਾਂ ਦੇ ਨਾਲ ਨਵਾਜਿਆ ਹੈ, ਬੇਅੰਤ ਨਾਮਾਂ ਦੇ ਨਾਲ ਨਵਾਜਦੇ ਹਨ। ਬੜਾ ਪਿਆਰ ਕਰਦੇ ਹਨ ਆਪਣੇ ਸ਼ਹੀਦ ਸਿੰਘਾਂ ਨੂੰ। ਸਾਰਿਆਂ ਦਾ ਮੁਖ ਪੂੰਝਦੇ ਪੂੰਝਦੇ ਕਲਗੀਧਰ ਪਾਤਸ਼ਾਹ ਜੀ ਉਸ ਜਗ੍ਹਾ ਤੇ ਪਹੁੰਚਦੇ ਹਨ ਜਿਸ ਜਗ੍ਹਾ ਦੇ ਉੱਤੇ ਇਹ ਇਤਿਹਾਸਕ ਗੁਰਦੁਆਰਾ ਹੈ। ਉਸ ਜਗ੍ਹਾ ਦੇ ਉੱਤੇ ਭਾਈ ਮਹਾ ਸਿੰਘ ਜੀ ਫੱਟੜ ਹਾਲਤ ਵਿੱਚ ਪਏ ਸਨ। ਕਲਗੀਧਰ ਪਾਤਸ਼ਾਹ ਜੀ ਉਹਨਾਂ ਦੇ ਕੋਲ ਆਉਂਦੇ ਹਨ, ਬੈਠਦੇ ਹਨ, ਉਹਨਾਂ ਦਾ ਸਿਰ ਆਪਣੇ ਪੱਟਾਂ ਤੇ ਰੱਖਦੇ ਹਨ, ਆਪਣੇ ਕਮਰ ਕੱਸੇ ਦੇ ਨਾਲ ਉਹਨਾਂ ਦਾ ਮੂੰਹ ਪੂੰਝਦੇ ਹਨ ਤੇ ਗੁਰੂ ਪਾਤਸ਼ਾਹ ਜੀ ਜਦ ਉਹਨਾਂ ਵੱਲ ਪਿਆਰ ਭਰੀ ਤੱਕਣੀ 'ਚ ਤੱਕਦੇ ਹਨ ਤਾਂ ਭਾਈ ਮਹਾ ਸਿੰਘ ਜੀ ਦੇ ਹੱਥ ਜੁੜ ਜਾਂਦੇ ਹਨ। ਸੱਚੇ ਪਾਤਸ਼ਾਹ, ਖਿਮਾ ਕਰ ਦਿਓ, ਅਸੀਂ ਤੁਹਾਨੂੰ ਕਹਿ ਚੁੱਕੇ ਸਨ ਕਿ ਅਸੀਂ ਤੇਰੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ, ਸਾਡੀ ਇਸ ਗਲਤੀ ਨੂੰ ਮਾਫ ਕਰ ਦਿਓ ਤੇ ਮੁਕਤ ਕਰ ਦਿਓ ਸੱਚੇ ਪਾਤਸ਼ਾਹ। ਗੁਰੂ ਪਾਤਸ਼ਾਹ ਜੀ ਕਹਿੰਦੇ, ਮਹਾ ਸਿੰਘਾ, ਸਾਨੂੰ ਵੀ ਤੁਹਾਡੇ ਨਾਲ ਪਿਆਰ ਹੈ, ਮੇਰਾ ਸਿੱਖ ਮੇਰੇ ਤੋਂ ਕੋਈ ਵੱਖਰਾ ਨਹੀਂ ਹੈ। ਤੁਸੀਂ ਬਦਾਵਾ ਦੇ ਕੇ ਗਏ ਸੀ, ਮੈਂ ਸਭ ਕੁਛ ਵਾਰ ਦਿੱਤਾ, ਆਪਣਾ ਪਰਿਵਾਰ ਵੀ ਮੇਰਾ ਵਿਛੜ ਗਿਆ, ਸਾਹਿਬਜ਼ਾਦੇ ਵੀ ਚਲੇ ਗਏ, ਪਰ ਮੈਂ ਤੁਹਾਡਾ ਬਦਾਵਾ ਅਜੇ ਵੀ ਉਸੇ ਤਰ੍ਹਾਂ ਮੌਜੂਦ ਰੱਖਿਆ। ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਕਮਰ ਕੱਸੇ ਦੇ ਵਿੱਚੋਂ ਉਹ ਲਿਖਿਆ ਹੋਇਆ ਬਦਾਵਾ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਾਲੀ ਸਿੱਖ ਦੇ ਕੇ ਆਏ ਸੀ, ਸਾਈਨ ਕਰਕੇ ਆਏ ਸੀ, ਕਲਗੀਧਰ ਪਾਤਸ਼ਾਹ ਜੀ ਨੇ ਭਾਈ ਮਹਾ ਸਿੰਘ ਦੇ ਸਾਹਮਣੇ ਹੀ ਉਹ ਬੇਦਾਵਾ ਪਾੜ ਦਿੱਤਾ ਤੇ ਉਹਨਾਂ ਦੀ ਟੁੱਟੀ ਗੰਢੀ। ਪੰਚਮ ਪਾਤਸ਼ਾਹ ਜੀ ਨੇ ਜੋ ਬਚਨ ਲਿਖੇ ਸਨ, ਟੁੱਟੀ ਗੰਢਨ ਹਾਲ ਗੋਪਾਲ, ਕਲਗੀਧਰ ਪਾਤਸ਼ਾਹ ਜੀ ਨੇ ਉਹ ਬਚਨ ਇਸ ਜਗ੍ਹਾ ਦੇ ਉੱਤੇ ਪੂਰੇ ਕੀਤੇ ਤੇ ਸਾਰਿਆਂ ਗੁਰਸਿੱਖਾਂ ਦੀ ਟੁੱਟੀ ਗੰਢੀ। ਗੁਰਦੁਆਰਾ ਟੁੱਟੀ ਗੰਢੀ ਸਾਹਿਬ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਇਹ ਸਥਾਨ ਖਿਦਰਾਣੇ ਦੀ ਢਾਬ, ਜੋ ਕਿ ਹੁਣ ਮੁਕਤਸਰ ਦੇ ਨਾਂ ਤੇ ਮਸ਼ਹੂਰ ਹੈ, ਬੇਅੰਤ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਹਨ। ਇਹ ਇਤਿਹਾਸਕ ਸਥਾਨ ਦੇ ਕਿਨਾਰੇ ਦੇ ਉੱਤੇ ਗੁਰੂ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਤਿਹਾਸਕ ਗੁਰਦੁਆਰੇ ਹਨ, ਜੋ ਕਿ ਆਪਣੇ ਪਹਿਲਾਂ ਦਰਸ਼ਨ ਕੀਤੇ ਹਨ ਅਤੇ ਇਸ ਜਗ੍ਹਾ ਦੇ ਉੱਤੇ ਮੇਨ ਸਰੋਵਰ ਹੈ ਅਤੇ ਮੇਨ ਗੁਰਦੁਆਰਾ ਮੁਕਤਸਰ ਸਾਹਿਬ ਜੀ ਦਾ ਇਸ ਜਗ੍ਹਾ ਦੇ ਉੱਤੇ ਹੈ ਤੇ ਆਪ ਬੇਅੰਤ ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਕਰਦੀਆਂ ਹਨ ਤੇ ਆਪਣੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੀਆਂ ਹਨ।
ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਟੁੱਟੀ ਗੰਢਣ ਹਾਰ ਗੋਪਾਲ, ਉਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਦਰਸ਼ਨ ਇਸ਼ਨਾਨ ਮਾਤਰ ਹੀ ਇਸ ਜਗ੍ਹਾ ਦੇ ਉੱਤੇ ਅਰਦਾਸ ਬੇਨਤੀ ਕਰਨ ਮਾਤਰ ਹੀ ਬੇਅੰਤ ਪਾਪ ਧੁਲ ਜਾਂਦੇ ਹਨ, ਕੀਤੇ ਹੋਏ ਅਵਗੁਣ ਕੱਟੇ ਜਾਂਦੇ ਹਨ ਅਤੇ ਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਸਦਕਾ ਬੇਅੰਤ ਸੰਗਤਾਂ ਮੁਕਤੀ ਦਾ ਦਰ ਵੀ ਇਸ ਜਗ੍ਹਾ ਦੇ ਉੱਤੇ ਪ੍ਰਾਪਤ ਕਰਦੀਆਂ ਹਨ। ਇਹ ਇਤਿਹਾਸਕ ਸਥਾਨ ਸ੍ਰੀ ਮੁਕਤਸਰ ਸਾਹਿਬ ਜੀ ਦੇ ਬਿਲਕੁਲ ਵਿਚਕਾਰ ਸਥਿਤ ਹੈ ਅਤੇ ਬਹੁਤ ਹੀ ਖੂਬਸੂਰਤ ਪ੍ਰਬੰਧਕ ਕਮੇਟੀ ਨੇ ਇਸ ਦੀ ਬਿਲਡਿੰਗ ਵੀ ਬਹੁਤ ਖੂਬਸੂਰਤ ਬਣਾਈ ਹੈ। ਗੁਰੂ ਕੇ ਲੰਗਰ ਚਾਰੇ ਪਾਸੇ ਅਟੁੱਟ ਵਰਤਦੇ ਹਨ ਅਤੇ ਬੇਅੰਤ ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਜਗ੍ਹਾ ਨਤਮਸਤਕ ਹੁੰਦੀਆਂ ਹਨ। ਕੀਰਤਨ ਦਾ ਪ੍ਰਵਾਹ ਲਗਾਤਾਰ ਚੱਲਦਾ ਰਹਿੰਦਾ ਹੈ ਅਤੇ ਇਸ ਜਗ੍ਹਾ ਦੇ ਉੱਤੇ ਕਲਗੀਧਰ ਪਾਤਸ਼ਾਹ ਦੀ ਉਹ ਪਵਿੱਤਰ ਨਿਸ਼ਾਨੀ ਜਿਸ ਦੇ ਨਾਲ ਘੋੜਾ ਬੱਧਾ ਸੀ, ਉਹ ਅਜੇ ਤੱਕ ਹੂਬਹੂ ਮੌਜੂਦ ਹੈ, ਜਿਸ ਦੀ ਵਿਸ਼ਾਲਤਾ ਦੇਖ ਕੇ ਮਨ ਨਿਹਾਲ ਹੋ ਜਾਂਦਾ ਹੈ। ਆਪ ਜੀ ਨੂੰ ਇਹ ਇਤਿਹਾਸਕ ਗੁਰਦੁਆਰਾ ਦਰਸ਼ਨ ਕਰਕੇ ਕਿਵੇਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ। ਹੋਰ ਸੰਗਤਾਂ ਨੂੰ ਸ਼ੇਅਰ ਕਰਕੇ ਦਰਸ਼ਨ ਜ਼ਰੂਰ ਕਰਵਾਓ ਤੇ ਜਦ ਵੀ ਮੌਕਾ ਮਿਲੇ ਤੇ ਇਸ ਇਤਿਹਾਸਕ ਸਥਾਨ ਦੇ ਉੱਤੇ ਆ ਕੇ ਕਲਗੀਧਰ ਪਾਤਸ਼ਾਹ ਜੀ ਦੇ ਨਤਮਸਤਕ ਜ਼ਰੂਰ ਹੋਵੋ, ਆਪਣੇ ਪਾਪ ਕੱਟੋ ਅਤੇ ਆਪਣੇ ਅਵਗੁਣ ਬਖਸ਼ਾਓ। ਅਰਦਾਸ ਬੇਨਤੀ ਕਰੋ ਸੱਚੇ ਪਾਤਸ਼ਾਹ ਜੀ, ਸਾਨੂੰ ਵੀ ਗਰੀਬਾਂ ਨੂੰ, ਸਾਨੂੰ ਵੀ ਨਿਮਾਣਿਆਂ ਜਿਹਿਆਂ ਨੂੰ, ਔਗਣਹਾਰਿਆਂ ਨੂੰ ਸੱਚੇ ਪਾਤਸ਼ਾਹ ਜੀ ਸਾਡੇ ਵੀ ਔਗਣ ਕੱਟੋ ਤੇ ਸਾਡਾ ਵੀ ਬੇਦਾਵਾ ਪਾੜ ਦਿਓ। ਸੱਚੇ ਪਾਤਸ਼ਾਹ ਜੀ, ਅਸੀਂ ਵੀ ਆਪ ਜੀ ਤੋਂ ਵਿਛੜੇ ਹੋਏ ਹਾਂ ਕਿਉਂਕਿ ਅਸੀਂ ਆਪ ਜੀ ਦਾ ਹੁਕਮ ਹੀ ਨਹੀਂ ਮੰਨਦੇ। ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ। ਅਗਲੀ ਵੀਡੀਓ 'ਚ ਫਿਰ ਇੱਕ ਇਤਿਹਾਸਕ ਗੁਰਦੁਆਰਾ ਦਰਸ਼ਨ ਕਰਵਾਵਾਂਗੇ, ਜਿਸ ਜਗ੍ਹਾ ਦੇ ਉੱਤੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਸਾਰੇ ਸਿੰਘਾਂ ਨੂੰ ਇਕੱਤਰ ਕਰਕੇ ਸਮੂਹਕ ਸੰਸਕਾਰ ਕੀਤਾ ਸੀ, ਉਸ ਸ਼ਹੀਦੀ ਸਥਾਨ ਦੇ ਦਰਸ਼ਨ ਕਰਵਾਵਾਂਗੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।